ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV Punjab ਤੇ ਮੈਂ ਹਾਂ ਕਰਨ। ਅੱਜ PindDiSarkar special programme 'ਚ ਅੱਜ ਅਸੀਂ ਜ਼ਿਲ੍ਹਾ kapurthala ਦੇ ਇੱਕ ਅਜਿਹੇ ਪਿੰਡ 'ਚ ਮੌਜੂਦ ਹਾਂ ਜਿਸ ਦੇ Sarpanch ਨੂੰ ਇੱਕ ਇੱਕ ਸ਼ਖਸੀਅਤ ਨੂੰ, ਐਸੀ ਸ਼ਖਸੀਅਤ ਨੂੰ Sarpanch ਚੁਣਿਆ ਗਿਆ ਹੈ ਜਿਸ ਉੱਤੇ ਵਾਹਿਗੁਰੂ ਦੀ ਪੂਰੀ ਕਿਰਪਾ ਹੈ। ਜਿਸ ਬਾਰੇ ਦੱਸਣ ਤੋਂ ਪਹਿਲਾਂ ਮੈਨੂੰ ਸਤਿੰਦਰ ਸਰਤਾਜ ਹੋਰਾਂ ਦੇ ਗੀਤ ਦੀਆਂ ਕੁਝ ਕੁ ਸਤਰਾਂ ਯਾਦ ਆਉਂਦੀਆਂ ਕਿ ਜੋ ਜੜ੍ਹ ਚੋਂ ਦੁੱਖ ਮਿਟਾ ਦੇਵੇ, ਜਿਹੜਾ ਮੂਲ ਮੁਸੀਬਤ ਜਾਣੇ ਵੀ, ਕੀ ਕਾਰਨ ਹੈ, ਕੀ ਵਜ੍ਹਾ ਹੈ, ਜਿਹੜਾ ਦਰਦਾਂ ਨੂੰ ਪਹਿਚਾਣੇ ਵੀ, ਸਾਡਾ ਇੱਦਾਂ ਦਾ Sarpanch ਬਣੇ ਜਿਹਨੇ ਖੁਦ ਹਰ ਦੁੱਖ ਜਰਿਆ ਹੋਵੇ, ਇੱਕ ਪਿੰਡ ਹੋਵੇ ਮੇਰੇ ਖਾਬਾਂ ਦਾ, ਕੋਲੋਂ ਲੰਘਦਾ ਦਰਿਆ ਹੋਵੇ। ਦੇਖੋ punjab ਦੇ ਖਾਬਾਂ ਦਾ ਇਹ ਪਿੰਡ।
ਕਹਿੰਦੇ ਨੇ ਕਿ ਘਰ ਦੇ ਭਾਗ ਵਿਹੜੇ ਤੋਂ ਹੀ ਨਜ਼ਰ ਆ ਜਾਂਦੇ ਨੇ। ਇਸ ਪਿੰਡ ਦੇ ਲੋਕ ਕਿੰਨੇ ਖੁਸ਼ਹਾਲ ਹੋਣਗੇ, ਇਸ ਦਾ ਅੰਦਾਜ਼ਾ ਵੀ ਇਹਨਾਂ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ, ਕਿਉਂਕਿ ਪਿੰਡ ਨੂੰ ਇੱਕ ਅਜਿਹੀ ਸ਼ਖਸੀਅਤ ਦਾ ਸਾਥ ਮਿਲਿਆ ਹੋਇਆ ਹੈ ਜਿਸ ਨੇ ਆਪਣਾ ਸਾਰਾ ਜੀਵਨ ਲੋਕਾਂ ਦੀ ਭਲਾਈ 'ਚ ਗੁਜ਼ਾਰਿਆ ਹੈ। ਜ਼ਿਲ੍ਹਾ kapurthala ਦਾ ਪਿੰਡ BalerKhanpur ਤੇ ਇਸ ਪਿੰਡ 'ਚ ਮੌਜੂਦ ਗੁਰਦੁਆਰਾ ਸ੍ਰੀ ਟਾਹਲੀ ਸਾਹਿਬ। ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ Sant Daya Singh ਜੀ ਦੀ ਉਸਾਰੂ ਸੋਚ ਸਦਕਾ ਅੱਜ ਪਿੰਡ 'ਚ ਲਗਭਗ ਸਾਰੀਆਂ ਮੁੱਢਲੀਆਂ ਸਹੂਲਤਾਂ ਨੇ। ਹੁਣ ਤੱਕ Sant Daya Singh ਜੀ ਇਸ ਪਿੰਡ 'ਚ Sarpanch ਬਣਾਉਂਦੇ ਰਹੇ ਨੇ, ਪਰ ਇਸ ਵਾਰ ਲੋਕਾਂ ਨੇ ਉਹਨਾਂ ਦੇ ਚੰਗੇ ਕੰਮਾਂ ਨੂੰ ਵੇਖਦੇ ਹੋਏ ਸਰਬਸੰਮਤੀ ਨਾਲ ਬਾਬਾ ਦਇਆ ਸਿੰਘ ਨੂੰ ਪਿੰਡ BalerKhanpur ਦਾ Sarpanch ਚੁਣਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰਾਮ ਪੰਚਾਇਤ BalerKhanpur ਦੀ ਜੋ ਚੋਣ ਸਰਬਸੰਮਤੀ ਦੇ ਨਾਲ ਕੀਤੀ ਗਈ ਹੈ, ਉਸ ਦਾ ਸਾਰਾ ਹੀ ਸਿਹਰਾ ਸੰਤ ਬਾਬਾ ਲੀਡਰ ਸਿੰਘ ਜੀ, ਮੁੱਖ ਸੇਵਾਦਾਰ ਗੁਰਦੁਆਰਾ ਗੁਰਸਰ ਸਾਹਿਬ ਸਾਹਿਬ ਸੈਫ ਸੈਫਲਾਬਾਦ ਵਾਲਿਆਂ ਨੂੰ ਜਾਂਦਾ ਹੈ, ਕਿਉਂਕਿ ਜੋ ਸਾਰੇ ਨਗਰ ਨੇ ਫੈਸਲਾ ਕੀਤਾ ਸੀ ਕਿ ਸੰਤ ਬਾਬਾ ਦਇਆ ਸਿੰਘ ਜੀ ਹੋਰਾਂ ਨੂੰ ਸਰਬਸੰਮਤੀ ਦੇ ਨਾਲ Sarpanch ਬਣਾ ਦਿੱਤਾ ਜਾਵੇ, ਤੇ ਉਦ ਬਾਬਾ ਲੀਡਰ ਸਿੰਘ ਹੋਣਾਂ ਦੀ ਰਹਿਨੁਮਾਈ ਹੇਠ ਹੀ ਇਹ ਪੰਚਾਇਤ ਦੀ ਜੋ ਚੋਣ ਹੋਈ ਹੈ, ਤੇ ਉਹ ਸਾਰਾ ਹੀ ਸਿਹਰਾ ਉਹਨਾਂ ਨੂੰ ਜਾਂਦਾ ਹੈ ਤੇ ਨਾਲ ਹੀ ਨਗਰ ਨਿਵਾਸੀਆਂ ਦਾ, ਯੂਥ ਵਿੰਗ ਦੇ ਮੈਂਬਰਾਂ ਦਾ, ਬਾਕੀ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਹੈ ਬਾਬਾ ਜੀ ਦੇ ਨਾਲ, ਕਿਉਂਕਿ ਬਾਬਾ ਜੀ ਦੇ ਨਾਮ ਤੇ ਸਾਰੇ ਹੀ ਨਗਰ ਨੇ ਬਹੁਤ ਖੁਸ਼ੀ ਦਾ ਜੋ ਆਪਣਾ ਇਜ਼ਹਾਰ ਕੀਤਾ ਹੈ। ਤੇ ਬਾਬਾ ਜੀ ਰਹਿਨਮਾਈ ਹੇਠ ਜਿਸ ਤਰ੍ਹਾਂ ਪਿਛਲੇ ਲੰਬੇ ਸਮੇਂ ਤੋਂ ਸਮਾਜਿਕ ਧਾਰਮਿਕ ਸੇਵਾਵਾਂ ਚੱਲ ਰਹੀਆਂ ਹਨ, ਜੇ ਕੋਈ ਨਗਰ ਦਾ ਪਿਛਲਾ ਕੰਮ ਰਹਿ ਗਿਆ ਹੋਵੇ ਤਾਂ ਉਹ ਬਾਬਾ ਜੀ ਦੀ ਰਹਿਨਮਾਈ ਹੇਠ ਉਸ ਵਿਕਾਰ ਕਾ ਵਿਕਾਸ ਕਾਰਜ ਨੂੰ ਜਿਹੜੀ ਉਹਦੀ ਰਫ਼ਤਾਰ ਹੈ ਉਹ ਬਿਲਕੁਲ ਤੇਜ਼ ਕੀਤੀ ਜਾਵੇਗੀ ਸਾਰੇ ਮੈਂਬਰਾਂ ਦੇ, ਸਾਰੇ ਨਗਰ ਦੇ ਸਹਿਯੋਗ ਦੇ ਨਾਲ। ਇਸ ਵਿੱਚ ਇਹ ਨਹੀਂ ਕਿ ਜਿਹੜੇ ਸੱਤ ਅੱਠ ਪੰਚਾਇਤ ਮੈਂਬਰ ਚੁਣੇ ਗਏ ਹਨ ਉਹ ਹੀ ਪਿੰਡ ਦਾ ਕੰਮ ਕਰਨਗੇ, ਜਿੰਨੇ ਹੀ ਪਿੰਡ ਦੇ ਪਤਵੰਤੇ ਸੱਜਣ ਆ, ਸੂਝਵਾਨ ਸਿਆਣੇ, ਜਿਸ ਤਰ੍ਹਾਂ ਅੱਗੇ ਬਾਬਾ ਜੀ ਦੇ ਨਾਲ ਸਹਿਯੋਗ ਦੇ ਕੇ ਮੋਢੇ ਨਾਲ ਮੋਢਾ ਜੋੜ ਕੇ ਉਹ ਇਹ ਜਿਹੜੀ ਸੇਵਾ ਕਰਵਾ ਰਹੇ ਹਨ, ਹੁਣ ਬਾਬਾ ਜੀ ਦੀ ਰਹਿਨਮਾਈ ਹੇਠ ਇਹ ਸਾਰੀ ਸੇਵਾਵਾਂ ਉਸੇ ਤਰ੍ਹਾਂ ਹੀ ਨਿਰੰਤਰ ਰਹਿਣਗੀਆਂ। ਤੇ ਅਸੀਂ ਆਸ ਕਰਦੇ ਹਾਂ ਕਿ ਸਾਡਾ ਨਗਰ ਜਿਹੜਾ ਹੈ ਇਹ ਦਿਨ ਦੁੱਗਣੀ ਰਾਤ ਚੌਗੁਣੀ ਬਾਬਾ ਜੀ ਰਹਿਨਮਾਈ ਹੇਠ ਤਰੱਕੀ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ ਜੇ ਹੁਣ ਕਹਿੰਦੇ ਚਿੜੀਆਂ ਨਹੀਂ ਲੱਭਦੀਆਂ, ਚਿੜੀਆਂ ਲੱਭਣ ਕਿੱਥੋਂ? ਕਿਸੇ ਨੇ ਕ- ਕੱਚਾ ਕੋਠਾ ਨਹੀਂ ਰਹਿਣ ਤਾ, ਕੋਈ ਢਾਰਾ ਨਹੀਂ ਰਹਿਣ ਤਾ, ਤੇ ਜਾ ਕੇ ਬੈਠਣ ਕਿੱਥੇ?
ਹਾਂਜੀ।
ਤੇ ਪਾਣੀ ਜਿਹੜਾ ਹੈਗਾ ਉਹਦੇ ਛੱਪੜਾਂ ਦੇ ਵਿੱਚੋਂ ਪਾਣੀ ਪੀਂਦੇ ਹੀ, ਉਹ ਗ- ਗੰਦਾ ਪਾਣੀ ਆਪਣੇ ਕਰਕੇ ਪਾਤਾ ਸਾਰਾ ਹੀ।
ਬਿਲਕੁਲ। ਹਾਂਜੀ ਹਾਂਜੀ।
ਇਹਨਾਂ ਚੀਜ਼ਾਂ ਦਾ ਯਾਨੀ ਕਿ ਖਿਆਲ ਨਹੀਂ ਰੱਖਿਆ।
ਪਿੰਡ BalerKhanpur 'ਚ ਨੌਜਵਾਨਾਂ ਦੇ ਖੇਡਣ ਲਈ ਇਹ ਸਟੇਡੀਅਮ, ਜਿਸ ਨੂੰ ਵੇਖਦਿਆਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਲਾਕੇ ਦੇ ਨੌਜਵਾਨਾਂ 'ਚ ਖੇਡਾਂ ਦਾ ਰੁਝਾਨ ਕਿਸ ਤਰ੍ਹਾਂ ਭਰਿਆ ਜਾ ਰਿਹਾ ਹੈ। ਇਸੇ ਤਰ੍ਹਾਂ BalerKhanpur ਦਾ ਇਹ ਸਰਕਾਰੀ ਸਕੂਲ, ਜੋ ਕਿ ਸਰਕਾਰ ਵੱਲੋਂ ਨਜ਼ਰਅੰਦਾਜ਼ ਕਰਨ ਤੋਂ ਬਾਅਦ Sant Daya Singh ਦੇ ਧਿਆਨ 'ਚ ਆਇਆ। Sant Daya Singh ਜੀ ਨੇ ਸਕੂਲ ਦੀ ਨੁਹਾਰ ਨੂੰ ਇਸ ਤਰ੍ਹਾਂ ਬਦਲ ਦਿੱਤਾ ਹੈ ਕਿ ਹੁਣ ਇਹ ਸਕੂਲ ਆਪਣੇ ਜ਼ਿਲ੍ਹੇ ਦਾ ਮਾਡਲ ਸਕੂਲ ਬਣ ਚੁੱਕਾ ਹੈ, ਜਿੱਥੇ ਮੌਜੂਦ ਅਧਿਆਪਕਾਂ ਵੱਲੋਂ ਬੱਚਿਆਂ ਨੂੰ ਸੁਚੱਜੇ ਤਰੀਕੇ ਨਾਲ ਵਿੱਦਿਆ ਦਾ ਗਿਆਨ ਦਿੱਤਾ ਜਾ ਰਿਹਾ ਹੈ।
ਸਟੇਡੀਅਮ ਦੀ ਵੀ ਸੇਵਾ ਕਰਵਾਈ ਮਹਾਰਾਜ।
ਹਾਂਜੀ ਹਾਂਜੀ।
ਫਿਰ ਆਪਣੇ ਬਾਰ੍ਹਵੀਂ ਦਾ ਸਕੂਲ ਹੈਗਾ ਵਿੱਚ ਨਗਰ 'ਚ, ਅਤੇ ਉਹਦੇ ਉਹਨਾਂ ਨੇ ਸਾਨੂੰ ਪਿੰਡ ਵਾਲੇ ਆਪਣੇ ਪੰਚਾਇਤ ਨੇ ਉਹਨਾਂ ਨੂੰ ਮਿਲੇ ਸੀ, ਇੱਕ ਕਮਰੇ ਦੀ ਛੱਤ ਬਦਲਾਉਣੀ ਸੀ।
ਹਾਂਜੀ। ਅੱਛਾ ਜੀ।
ਉਹ ਤਿੰਨ ਚਾਰ ਸਾਲ ਛੱਤ ਤੋਂ ਬਗੈਰ ਹੀ ਬੱਚੇ ਪੜ੍ਹਦੇ ਰਹੇ ਉੱਥੇ।
ਹਾਂਜੀ।
ਹਾਂ, ਫਿਰ ਉਹਨਾਂ ਨੇ ਸਾਨੂੰ ਸੱਤਰ ਕੁ ਹਜ਼ਾਰ ਰੁਪਇਆ ਦਿੱਤਾ ਕਿ ਤੁਸੀਂ ਆਪੇ ਛੱਤ ਪਾ ਦਿਓ।
ਹਾਂਜੀ।
ਜੋ ਜਾ ਕੇ ਦੇਖਿਆ ਬੜਾ ਖਸਤਾ ਹਾਲਤ, ਫਿਰ ਚਾਰ ਪੰਜ ਜਿਹੜੇ ਕਮਰੇ ਸੀ ਉਹ ਸਾਰੇ ਹੀ ਵਧਾ ਕੇ ਅਤੇ ਉਹ ਤੋਂ ਬਾਅਦ ਫਿਰ ਸੱਤ ਕਮਰੇ, ਇਹ ਪੱਚੀ ਫੁੱਟ ਲੰਬਾਈ ਅਤੇ ਅਠਾਰਾਂ ਫੁੱਟ ਚੌੜਾਈ, ਅਤੇ ਉਹਦੇ ਅੱਗੇ ਆਪਣੇ ਤੇਰ੍ਹਾਂ ਫੁੱਟ ਦਾ ਬਰਾਂਡਾ ਬਣਾ ਕੇ ਉਹ ਸੱਤਰ ਹਜ਼ਾਰ ਵਿੱਚ ਹੀ ਦਿੱਤਾ ਸਾਰਾ ਹੀ।
ਅੱਛਾ ਜੀ। ਅੱਛਾ ਜੀ।
ਫਿਰ ਚਾਰ ਦੀਵਾਰੀ ਜਿਹੜੀ ਸੀ, ਚਾਰ ਦੀਵਾਰੀ ਦਾ ਰੂਪ ਧਾਰਨ ਸਾਰਾ ਨਾਲ ਕਰਾਇਆ ਜੀ, ਸਾਰੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਆਪਣੇ। ਹਾਂਜੀ। ਅਤੇ ਹੁਣ ਅਸੀਂ ਆਪਣੇ ਕੁਝ ਅਰਸੇ ਬਾਅਦ ਅਗਲੇ ਪਾਸੇ ਉਹਦਾ ਗੇਟ ਦਾ ਉਹਦਾ ਨੁਹਾਰ ਉਹਦੀ ਬਦਲਾਉਣੀ ਹੈਗੀ ਆ।
ਸਾਡਾ ਜੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ, ਦਸ ਸਾਲ ਤੋਂ ਵੀ ਵੱਧ ਸਮੇਂ ਤੋਂ ਬਾਬਾ ਜੀ ਉੱਥੇ ਆਪਣੀਆਂ ਸੇਵਾਵਾਂ ਦੇ ਰਹੇ ਹਨ। ਉੱਥੇ ਦਸ ਕਮਰੇ ਇੱਦਾਂ ਦੇ ਬਣਾਏ ਗਏ ਹਨ ਕਿ ਤੁਸੀਂ ਆਪ ਵੇਖਿਆ ਜਾ ਕੇ ਕਿ ਉਹ ਮਾਡਲ ਸਕੂਲ ਦਾ ਜੋ ਉੱਥੇ ਨਮੂਨਾ ਹੈ। ਪਿੰਡ ਦੀ ਜੋ ਧਰਮਸ਼ਾਲਾ ਹੈ, ਉਹਦੀਆਂ ਸਾਰੀਆਂ ਸੇਵਾਵਾਂ ਬਾਬਾ ਜੀ ਵੱਲੋਂ ਕੀਤੀਆਂ ਗਈਆਂ ਹਨ। ਪਿੰਡ ਦੇ ਵਿੱਚ ਇੱਕ ਜੰਝ ਘਰ ਬਣਾਇਆ ਗਿਆ ਹੈ, ਉਹਦੀਆਂ ਸਾਰੀਆਂ ਹੀ ਸੇਵਾਵਾਂ ਬਾਬਾ ਜੀ ਵੱਲੋਂ ਪਹਿਲਾਂ ਹੀ ਦਿੱਤੀਆਂ ਗਈਆਂ ਹਨ। ਅਤੇ ਬਾਕੀ ਪ੍ਰਾਇਮਰੀ ਸਕੂਲੇ ਸਾਡੇ ਜੋ ਵੀ ਕੰਮ ਕਰਨ ਵਾਲੇ ਸਨ, ਸਕੂਲ ਦੀ ਮੋਟਰ ਦਾ ਸੀ, ਰਸੋਈ ਦਾ ਸੀ, ਉਹ ਪਹਿਲਾਂ ਹੀ ਉਹਦਾ ਉਦਘਾਟਨ ਬਾਬਾ ਜੀ ਕੋਲੋਂ ਹੀ ਕਰਵਾਇਆ ਜਾਂਦਾ ਸੀ। ਅਤੇ ਹੁਣ ਬਾਬਾ ਜੀ ਦੇ ਸਿਰ ਹੋਰ ਜ਼ਿੰਮੇਵਾਰੀ ਨਗਰ ਵਾਲਿਆਂ ਨੇ ਡਾਲਤੀ ਆ ਵੀ ਸਾਰੇ ਜਿਹੜੇ ਬਾਕੀ ਵੀ ਰਹਿੰਦਾ ਕੋਈ ਕਾਰਜ ਆ, ਜਿਸ ਤਰ੍ਹਾਂ ਕੋਈ ਥੋੜ੍ਹਾ ਜਿਹਾ ਸਾਡਾ ਸੀਵਰੇਜ ਦਾ ਕੰਮ ਰਹਿੰਦਾ, ਪਿਛਲੇ ਵਾਰੀ ਰਹਿ ਗਿਆ ਥੋੜ੍ਹਾ ਜਿਹਾ, ਉਹ ਬਾਬਾ ਜੀ ਰਹਿਨਮਾਈ ਹੇਠ ਐਨ ਵਧੀਆ ਤਰੀਕੇ ਦੇ ਨਾਲ ਉਹ ਪੂਰਾ ਕੀਤਾ ਗਿਆ।
ਧਰਤੀ ਹੇਠਲੇ ਪਾਣੀ ਦਾ ਡਿੱਗਦਾ ਮਿਆਰ ਪੂਰੇ punjab ਲਈ ਪਰੇਸ਼ਾਨੀ ਦਾ ਸਬੱਬ ਬਣਿਆ ਹੋਇਆ ਹੈ। ਸੰਤ ਸੁਭਾਅ ਵਾਲੇ ਇਸ ਨਵੇਂ Sarpanch ਨੂੰ ਵੀ ਪਾਣੀ ਦੀ ਕਾਫੀ ਫਿਕਰ ਹੈ, ਤਾਂ ਹੀ ਤਾਂ ਭਾਈ ਦਇਆ ਸਿੰਘ ਨੇ ਆਪਣੇ ਪਿੰਡ 'ਚ ਡੂੰਘਾ ਟੋਭਾ ਬਣਾਇਆ ਹੈ, ਜਿਸ ਵਿੱਚ ਬਰਸਾਤੀ ਪਾਣੀ ਜਮ੍ਹਾਂ ਹੁੰਦਾ ਹੈ ਅਤੇ ਧਰਤੀ ਨੂੰ ਪਾਣੀ ਮਿਲਦਾ ਹੈ।
ਦੇਖੋ ਜੀ, ਵੀਹ ਪੱਚੀ ਸਾਲ ਤੋਂ ਤਕਰੀਬਨ ਅਸੀਂ ਉਹਨੂੰ ਦੇਖ ਰਹੇ ਸੀ। ਉਹਦੇ ਵਿੱਚ ਜਦੋਂ ਕਿਤੇ ਬਰਸਾਤਾਂ 'ਚ ਹੀ ਪਾਣੀ ਜਾਂਦਾ ਸੀ ਅਤੇ ਅੱਗੋਂ ਪਿੱਛੋਂ ਉਹ ਜਗ੍ਹਾ ਜਿਹੜੀ ਬਿਲਕੁਲ ਬੇਆਬਾਦ ਰਹਿੰਦੀ ਸੀ। ਹੁਣ ਬਾਬਾ ਜੀ ਨੇ ਕਿਰਪਾ ਕੀਤੀ ਆ, ਉੱਥੇ ਖੂਹ ਰੂਪੀ ਇੱਕ ਉਹ ਛੱਪੜ ਬਣਾ ਦਿੱਤਾ ਆ ਵੀ ਜਦੋਂ ਵੀ ਬਰਸਾਤਾਂ ਦਾ ਪਾਣੀ ਆ ਉਹਦੇ ਵਿੱਚ ਜਾ ਕੇ ਜਮ੍ਹਾਂ ਹੋਵੇਗਾ, ਉੱਥੇ ਲੋਕੀ ਆਪਣੇ ਪਸ਼ੂਆਂ ਨੂੰ ਨੁਹਾ ਵੀ ਸਕਣਗੇ। ਬਾਕੀ ਉਹਦੇ ਆਲੇ ਦੁਆਲੇ ਜੋ ਗਰੀਨਿੰਗ ਕਰ ਦਿੱਤੀ ਗਈ ਆ, ਬੂਟੇ ਲਗਾ ਦਿੱਤੇ ਗਏ ਆ, ਕਮ ਸੇ ਕਮ ਉੱਥੇ ਡੇਢ ਦੋ ਸੌ ਬੂਟਾ ਲਗਾ ਦਿੱਤਾ ਗਿਆ ਆ।
ਪਿੰਡ 'ਚ ਵੱਖ-ਵੱਖ ਸ਼ਮਸ਼ਾਨ ਘਾਟਾਂ ਦਾ ਹੋਣਾ ਕਾਫੀ ਚਿੰਤਾ ਦਾ ਵਿਸ਼ਾ ਹੁੰਦਾ ਹੈ, ਪਰ ਪਿਛਲੇ ਕੁਝ ਸਮੇਂ ਤੋਂ ਦਇਆ ਸਿੰਘ ਜੀ ਨੇ ਆਪਣੇ ਪਿੰਡ ਦੇ ਤਿੰਨ ਸ਼ਮਸ਼ਾਨ ਘਾਟਾਂ ਨੂੰ ਇੱਕ ਕਰਦਿਆਂ ਇੱਕ ਵਧੀਆ ਸ਼ਮਸ਼ਾਨ ਘਾਟ ਬਣਾਇਆ ਹੈ।
ਪਰ ਜੋ ਸਮਾਂ ਆਵੇਗਾ, ਆਪਾਂ ਜਾਣੀ ਕਿ ਇਸ ਨੂੰ ਹੋਰ ਵਧਾ ਕੇ ਤੇ ਜਾਣੀ ਕਿ ਇੱਕ ਥਾਂ ਹੀ ਕਰ ਦੇਣੇ ਹੈਗੇ ਆ ਜੀ।
ਹਾਂਜੀ। ਇੱਕ ਥਾਂ ਹੀ ਕਰ ਦੇਣੇ।
ਹਾਂਜੀ, ਹੁਣ ਤਿੰਨ ਹੋ ਗਏ ਆ ਜੀ।
ਹਾਂਜੀ ਹਾਂਜੀ।
ਹਾਂਜੀ, ਇਹ ਹਾਂਜੀ, ਉਹਦਾ ਬਣੀਆਂ ਜਗ੍ਹਾ ਵੱਖੋ ਵੱਖ ਆ ਉਹਨਾਂ ਦੀਆਂ ਤੇ ਜਗ੍ਹਾ ਉਤਰੇ ਜਾਊਗੇ ਤੇ ਉਹਨਾਂ ਨੂੰ ਸਾਫ਼ ਕਰਕੇ ਉਹਨਾਂ 'ਚ ਦਰਖਤ ਲਾ ਦਿਆਂਗੇ।
ਤਿੰਨ ਇੱਕ ਜਗ੍ਹਾ ਹੋ ਗਏ ਪਿੰਡ ਦੇ ਨਾ। ਹਾਂਜੀ ਹਾਂਜੀ। ਵਾਹਿਗੁਰੂ।
ਹਾਂਜੀ, ਉਹ ਰੱਖਾਂਗੇ ਨਗਰ ਵੱਲੋਂ ਸਾਰੀ, ਕੋਈ ਨਗਰ ਜਿਹੜਾ ਹੈਗਾ ਉਹਨਾਂ ਆਪਣੀ ਉਹਨੂੰ ਬਰਕਰਾਰ ਰੱਖੇ।
ਅੱਛਾ ਜੀ।
ਨਗਰ ਦੇ ਵਿੱਚ ਸ਼ਮਸ਼ਾਨ ਘਾਟ, ਜਿਸ ਦੀ ਕਿ ਬਹੁਤ ਬਦਤਰ ਹਾਲਤ ਹਾਲਤ ਸੀਗੀ, ਉਹਨੂੰ ਇਸ ਤਰ੍ਹਾਂ ਦਾ ਬਣਾ ਦਿੱਤਾ ਗਿਆ ਹੈ ਕਿ ਸੰਗਤਾਂ ਉੱਥੇ ਰਾਤ ਨੂੰ ਜਾ ਕੇ ਬੈਠਣ 'ਚ, ਵਿਸ਼ਰਾਮ ਕਰਨ 'ਚ ਆਪਣਾ ਸੁਭਾਗ ਸਮਝਦੀਆਂ।
ਸ਼ਮਸ਼ਾਨ ਘਾਟ 'ਚ ਖਾਲੀ ਪਈ ਥਾਵਾਂ ਉੱਤੇ ਖੁਸ਼ਬੂਦਾਰ ਅਤੇ ਛਾਂਦਾਰ ਬੂਟੇ ਲਗਾਏ ਗਏ ਨੇ। ਇਹ ਗੰਨੇ ਵੇਖਣ ਨੂੰ ਜਿੰਨੇ ਸੋਹਣੇ ਲੱਗ ਰਹੇ ਨੇ, ਇਹਨਾਂ ਦੀ ਪਵਿੱਤਰਤਾ ਵੀ ਓਨੀ ਹੀ ਜ਼ਿਆਦਾ ਹੈ। ਭਾਈ ਦਇਆ ਸਿੰਘ ਜੀ ਨੇ ਸ੍ਰੀ ਨਨਕਾਣਾ ਸਾਹਿਬ ਤੋਂ ਲਿਆ ਕੇ ਇਹਨਾਂ ਨੂੰ ਇੱਥੇ ਲਗਾਇਆ ਹੈ। ਕੁਦਰਤ ਨੂੰ ਪਿਆਰ ਕਰਨ ਵਾਲੇ Sant Daya Singh ਜੀ ਆਪਣੇ ਪਿੰਡ 'ਚ ਛਾਂਦਾਰ ਬੂਟੇ ਲਗਾ ਚੁੱਕੇ ਨੇ, ਜੋ ਕਿ ਰਾਹਗੀਰਾਂ ਲਈ ਕਾਫੀ ਸਕੂਨਦਾਇਕ ਹੈ। ਗੁਰਦੁਆਰਾ ਸ੍ਰੀ ਟਾਹਲੀ ਸਾਹਿਬ ਜੀ ਦਾ ਇਤਿਹਾਸ ਕਾਫੀ ਪਵਿੱਤਰ ਹੈ। ਦੱਸਿਆ ਜਾਂਦਾ ਹੈ ਕਿ ਇੱਥੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਆਏ ਸਨ। ਉਸ ਵਕਤ ਇੱਥੇ ਕਾਫੀ ਵੱਡੇ ਵੱਡੇ ਦਰਖਤ ਸਨ। ਗੁਰੂ ਜੀ ਨੇ ਇੱਕ ਟਾਹਲੀ ਨਾਲ ਆਪਣਾ ਘੋੜਾ ਬੰਨ੍ਹਿਆ ਸੀ। ਇਹ ਟਾਹਲੀ ਅੱਜ ਵੀ ਇੱਥੇ ਮੌਜੂਦ ਹੈ। ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦੀ ਉਸਾਰੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜੀ ਨੇ ਅਰਦਾਸ ਬੇਨਤੀ ਕਰਕੇ ਖੁਦ ਕਰਵਾਈ ਸੀ। ਇਸ ਗੁਰੂ ਘਰ 'ਚ Sant Daya Singh ਜੀ ਮੁੱਖ ਸੇਵਾਦਾਰ ਨੇ, ਜੋ ਕਿ ਦੁਆਵਾਂ ਦੇ ਨਾਲ-ਨਾਲ ਦਵਾ ਨਾਲ ਵੀ ਲੋਕਾਂ ਦੇ ਦੁੱਖ ਤਕਲੀਫ ਸਮਝਦੇ ਨੇ। ਦਇਆ ਸਿੰਘ ਇੱਕ ਮੰਨੇ ਹੋਏ ਵੈਦ ਵੀ ਨੇ, ਜੋ ਕਿ ਕੁਦਰਤੀ ਦਵਾਈਆਂ ਨਾਲ ਲੋਕਾਂ ਦਾ ਇਲਾਜ ਕਰਦੇ ਨੇ। ਗੁਰੂ ਘਰ 'ਚ ਹਰ ਸਮੇਂ ਮਰੀਜ਼ਾਂ ਦਾ ਵੱਡਾ ਇਕੱਠ ਰਹਿੰਦਾ ਹੈ, ਜੋ ਕਿ ਭਾਈ ਦਇਆ ਸਿੰਘ ਕੋਲੋਂ ਆਪਣੇ ਦੁੱਖ ਦਾ ਇਲਾਜ ਕਰਵਾਉਂਦਾ ਹੈ। ਭਾਈ ਦਇਆ ਸਿੰਘ ਜੀ ਬਿਲਕੁਲ ਮੁਫਤ ਵਿੱਚ ਇਹਨਾਂ ਲੋਕਾਂ ਦਾ ਇਲਾਜ ਕਰਦੇ ਨੇ।
ਸਾਡੇ ਕੋਲ ਦਵਾਈਆਂ ਤਿਆਰ ਕਰਨ ਦੇ ਲਈ ਇੱਥੇ ਪੱਕੇ ਸੇਵਾਦਾਰ ਹਨ ਔਰ ਮੈਨੂਫੈਕਚਰਿੰਗ ਦਾ ਵੀ ਲਾਇਸੈਂਸ ਮਿਲ ਗਿਆ ਹੈ। ਬਾਬਾ ਜੀ ਦੇ ਨਾਮ ਤੇ ਮੈਨੂਫੈਕਚਰਿੰਗ ਲਈ ਵੀ ਜੋ ਲਾਇਸੈਂਸ ਹੈ ਉਹ ਸਾਡੇ ਕੋਲ ਹੈ। ਤੇ ਦਵਾਈਆਂ ਦਾ ਬਹੁਤ ਵੱਡਾ ਕਾਰੋਬਾਰ ਹੈ। ਤਕਰੀਬਨ ਤਿੰਨ ਤੋਂ ਚਾਰ ਲੱਖ ਰੁਪਏ ਦੀ ਦਵਾਈ ਜੋ ਹੈ ਉਹ ਸੰਗਤਾਂ ਨੂੰ ਹਰੇਕ ਮਹੀਨੇ ਫ੍ਰੀ ਦਿੱਤੀ ਜਾਂਦੀ ਹੈ। ਤੇ ਸੰਗਤਾਂ, ਜਿੱਦਾਂ ਤੁਸੀਂ ਪਹਿਲਾਂ ਦੱਸਿਆ, ਦਵਾ ਦੇ ਨਾਲੋਂ ਦੁਆ ਦਾ ਜ਼ਿਆਦਾ ਅਸਰ ਹੋ ਰਿਹਾ, ਕਿਉਂਕਿ ਮੀਰੀ ਪੀਰੀ ਦਾ ਜੋ ਇਹ ਅਸਥਾਨ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ, ਇੱਥੇ ਇੱਕ ਪੁੱਤਰ ਦੇ ਵੱਟੇ ਸੱਤ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਖਸ਼ੇ ਹਨ ਸੰਗਤਾਂ ਨੂੰ। ਤੋਂ ਬਹੁਤ ਵੱਡਾ ਸਥਾਨ ਹੈ ਤੇ ਬਾਬਾ ਜੀ ਦੀ ਜੋ ਸ਼ਕਤੀ ਭਗਤੀ ਹੈ ਉਹਦਾ ਇਹਦੇ ਵਿੱਚ ਬਹੁਤ ਵੱਡਾ ਹੱਥ ਹੈ।
kapurthala ਦੇ ਪਿੰਡ BalerKhanpur 'ਚ ਹਰ ਉਹ ਸਹੂਲਤ ਮੌਜੂਦ ਹੈ ਜਿਸ ਦੇ ਵਾਅਦੇ ਕਰਕੇ Sarpanch ਚੋਣਾਂ ਜਿੱਤਦਾ ਹੈ। ਚੋਣਾਂ ਜਿੱਤਣ ਤੋਂ ਬਾਅਦ ਉਹ ਵਾਅਦੇ ਕਿੰਨੇ ਕੁ ਵਫਾ ਹੁੰਦੇ ਨੇ, ਇਹ ਅਸੀਂ ਸਭ ਜਾਣਦੇ ਹਾਂ। ਖੈਰ, BalerKhanpur ਇੱਕ ਅਜਿਹਾ ਪਿੰਡ ਹੈ ਜਿਸ ਦੀ ਚਾਹਤ ਸਾਰਾ punjab ਕਰਦਾ ਹੈ।
ਬਾਬਾ ਦਇਆ ਸਿੰਘ ਜੀ ਹੋਣਾ ਵੱਲੋਂ ਕੀਤੇ ਕੰਮ ਸਾਨੂੰ ਦੱਸਦੇ ਨੇ ਕਿ ਕਿਸ ਤਰੀਕੇ punjab ਨੂੰ ਬਚਾਇਆ ਜਾ ਸਕਦਾ ਹੈ। ਹਾਲਾਂਕਿ ਉਹਨਾਂ ਕੋਲ ਕੋਈ ਡਿਗਰੀ ਨਹੀਂ, ਦੁਨਿਆਵੀ ਡਿਗਰੀ ਨਹੀਂ, ਲੇਕਿਨ ਉਹਨਾਂ ਦੀ ਸਮਝ ਸਾਨੂੰ ਦੱਸਦੀ ਹੈ ਕਿ ਕਿਸ ਤਰੀਕੇ ਨਾਲ ਕੰਮ ਕੀਤਾ ਜਾ ਸਕਦਾ ਹੈ। ਜੇਕਰ ਕੰਮ ਕਰਨ ਦੀ ਨੀਅਤ ਹੋਵੇ ਤਾਂ ਅਸੀਂ ਆਪਣੇ ਕੁਦਰਤੀ ਸਰੋਤਾਂ ਨੂੰ ਬਚਾ ਸਕਦੇ ਹਾਂ, ਅਸੀਂ punjab ਦੀ ਜਵਾਨੀ ਬਚਾ ਸਕਦੇ ਹਾਂ, ਅਸੀਂ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕਦੇ ਹਾਂ। ਸੋ PindDiSarkar ਦਾ ਸਾਨੂੰ ਤੁਹਾਨੂੰ ਇਹ ਸਾਡਾ ਐਪੀਸੋਡ ਕਿਹੋ ਜਿਹਾ ਲੱਗਾ, ਤੁਸੀਂ ਕਮੈਂਟਸ 'ਚ ਆਪਣੀ ਰਾਏ ਦੇ ਸਕਦੇ ਹੋ, ਨਾਲ ਦੀ ਨਾਲ ਆਪਣੀ ਫੀਡਬੈਕ ਸਾਨੂੰ ਈਮੇਲ ਵੀ ਕਰ ਸਕਦੇ ਹੋ। ਅਸੀਂ ਜਲਦ ਹੀ ਨਵੇਕਲੇ ਪਿੰਡ ਦੀ ਨਵੀਂ ਤਸਵੀਰ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦਿਓ ਸਾਨੂੰ ਇਜਾਜ਼ਤ। ਸਤਿ ਸ਼੍ਰੀ ਅਕਾਲ।